25 ਕਰੋੜ ਤੋਂ ਉੱਪਰ ਦਾ ਅਸੀਂ ਜਿਹੜਾ ਇੱਕ ਬਜਟ ਜਿਹੜਾ ਜੀ ਜਿਹੜਾ ਪ੍ਰਮਪਤ ਮਾਨ ਸਾਹਿਬਰਾ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਕਿਸ ਕੰਮ ਲਈ ਪੈਸੇ ਚਾਹੀਦੇ ਆ ਤਕਰੀਬਨ ਮੇਰਾ ਖਿਆਲ ਹੈ ਛੋਟੇ ਤੋਂ ਛੋਟੇ ਪਿੰਡ ਨੂੰ ਵੀ 15 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਹੈਗੀ ਆ ਕਿਸ ਨੂੰ 20 ਦੀ ਹੈ ਕਿਸ ਨੂੰ 25 ਦੀ ਹੈ ਕਿਸ ਨੂੰ 35 ਲੱਖ ਦੀ ਵੀ ਹੈ ਜੀ ਪਿੰਡ ਹੈ ਜੀ ਸੰਗਤਪੁਰਾ ਪੌਂਕੀ ਉੱਥੇ 60 ਲੱਖ ਰੁਪਏ ਦਾ ਟੈਂਕੀ ਦਾ ਹੈ ਜੀ 11 ਲੱਖ ਰੁਪਏ ਸੀਬ੍ਰਿਜ ਦਾ ਆਇਆ ਇੱਕ 3-3 ਲੱਖ ਮੈਂ ਪਹਿਲਾਂ 6 ਲੱਖ ਉਹਦੇ ਕਿਹਾ ਯਾਨੀ ਕਿ ਇਕੁਇਪਮੈਂਟ ਨੂੰ 80 ਲੱਖ ਦੀ ਗ੍ਰਾਂਟ ਜਿਹੜੀ ਆ ਜੀ ਆ ਪਿਛਲੇ ਇੱਕ ਇੱਕ ਕ੍ਰੇਡਟ ਸਾਲ ਦੇ ਵਿੱਚ ਜਾਰੀ ਹੋਈ ਸੀ ਸੋ ਬਹੁਤ ਸਾਡੇ ਮਨ ਦੇ ਵਿੱਚ ਵੀ ਚਾ ਆ ਜੀ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਸਾਰੇ ਕਰੀਏ ਔਰ 25 ਕਰੋੜ ਦੀਆਂ ਜਿਹੜੀਆਂ ਗ੍ਰਾਂਟਾਂ ਹੁਣ ਨਵੀਆਂ ਆ ਰਹੀਆਂ ਨੇ ਜੀ ਉਹ ਵੀ ਅਸੀਂ ਪਿੰਡ ਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ ਅਸੀਂ ਇਹ ਚੀਜ਼ ਦੇਖਦੇ ਆਏ ਆ ਕਿ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਉੱਪਰ ਹੀ ਵੋਟਾਂ ਪੈਂਦੀਆਂ ਰਹੀਆਂ ਨੇ ਤੇ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਵੀ ਜਲਦੀ ਜਾਰੀ ਕਰਾਂਗੇ ਸੋ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਅਸੀਂ ਇਨੇ ਪਕ ਕਹਿਣ ਦੇ ਵਿੱਚ ਹੀ ਆ ਕਿ ਪਿੰਡ ਸਵਰਗਾ ਪਰ ਸਵਰਗ ਅਸਲ ਚ ਬਣਾਉਣੇ ਹੈ ਜੀ ਇਹੀ ਕੋਸ਼ਿਸ਼ ਹੈ ਪ੍ਰਮਾਤਮਾ ਸਾਹਿਬ ਦੀ ਕਈ ਪਿੰਡ ਦੇ ਵਿੱਚ ਇਹ ਅਫਵਾਹ ਜਿਹੜੀ ਫਲਾਉਂਦੇ ਆ ਮੈਂ ਤੁਹਾਡੇ ਜੀ ਦੇ ਦੱਸਣੀ ਚਾਹੁੰਦਾ ਕਿ ਜੀ ਇਹ ਤਾਂ ਜੀ ਕੇਂਦਰ ਸਰਕਾਰ ਦਾ ਹੈ ਜੀ ਸੈਂਟਰ ਦਾ ਪੈਸਾ ਇਹ ਸੈਂਟਰ ਦਾ ਨਹੀਂ ਜੀ ਇਹ ਸਾਡਾ ਪੈਸਾ ਹੈ ਜੀ ਸੈਂਟਰ ਦੇ ਕਿਹੜਾ ਤੇ ਮਸ਼ੀਨਾਂ ਲਾਈਆਂ ਨੇ ਪੈਸੇ ਛਾਪਣ ਦੀਆਂ ਜੀ ਸਟੇਟਾਂ ਤੋਂ ਪੈਸਾ ਜਾਂਦਾ ਅਸੀਂ ਜੇਕਰ ਪਿਆ ਦਿੰਨੇ ਆ ਸਾਡਾ 40 ਪੈਸੇ ਰੱਖ ਕੇ 60 ਪੈਸਾ ਨੂੰ ਵਾਪਸ ਕਰ ਦਿੰਦੇ ਉਹ ਸਾਡਾ ਹੀ ਪੈਸਾ ਜੀ ਉਹੀ ਪੈਸਾ ਜਿਹੜਾ ਜੀ ਆਉਂਦਾ ਔਰ ਉਹਦੇ ਵਿੱਚ ਪੰਜਾਬ ਸਰਕਾਰ ਆਪਣਾ ਹਿੱਸਾ ਪਾ ਕੇ ਡਿਵੈਲਪਮੈਂਟ ਲਈ ਕਰ ਸਕਦੀ ਹੈ ਦੇਖੋ ਪੰਚਾਇਤੀ ਚੋਣਾਂ ਕਦੇ ਵੀ ਹੋ ਸਕਦੀਆਂ ਨੇ ਔਰ ਇਹਦਾ ਕਦੇ ਵੀ ਐਲਾਨ ਹੋ ਸਕਦਾ ਔਰ ਆਫੀਸ਼ੀਅਲੀ ਤੌਰ ਤੇ ਅਨਾਉਂਸਮੈਂਟ ਹੋਣੀ ਬਾਕੀ ਹੈ ਬਾਕੀ ਅਸੀਂ ਪੂਰੀ ਤਰ੍ਹਾਂ ਤਿਆਰ ਆਂ ਜੀ ਔਰ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਜੋਸ਼ ਹੈ ਲੋਕ ਵੀ ਚਾਹੁੰਦੇ ਆ ਕਿ ਅਸੀਂ ਹੁਣ ਆਪਣਾ ਜਿਵੇਂ ਪਹਿਲਾਂ 2022 ਦੇ ਵਿੱਚ ਬਦਲ ਕੀਤਾ 99 ਐਮਐਲਏ ਚਤਾਏ ਜੇ ਹੁਣ ਅਸਲ ਜਿਹੜੀ ਡੈਮੋਕ੍ਰੇਸੀ ਦੀ ਅਸਲ ਪੰਚਤੀ ਸਰਪੰਚ ਉਹ ਹੁਣ ਜਿਹੜਾ ਜੀ ਕੋ ਨਵੇਂ ਸਿਰੋਂ ਸਾਰਾ ਲਿਖਣ ਦਾ ਸਮਾਂ ਆ ਗਿਆ। ਉਮੀਦ ਕਰਦਾ ਪੂਰੇ ਪੰਜਾਬ ਦੇ ਜਿਹੜੇ 13000 ਤੋਂ ਵੱਧ ਪਿੰਡ ਨੇ ਉਹਦੇ ਵਿੱਚ ਲੋਕ ਸਮਝਦਾਰ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਵਾਸਤੇ ਚੰਗੇ ਲੋਕਾਂ ਨੂੰ ਕਰੇ। 25 ਕਰੋੜ ਤੋਂ ਉੱਪਰ ਦਾ ਅਸੀਂ ਜਿਹੜਾ ਇੱਕ ਬਜਟ ਜਿਹੜਾ ਜੀ ਜਿਹੜਾ ਭਗਵੰਤ ਮਾਨ ਸਾਹਿਬਾ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਕਿਸ ਕੰਮ ਲਈ ਪੈਸੇ ਚਾਹੀਦੇ ਆ। ਤਕਰੀਬਨ ਮੇਰਾ ਖਿਆਲ ਆ ਛੋਟੇ ਤੋਂ ਛੋਟੇ ਪਿੰਡ ਨੂੰ ਵੀ 15 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਹੈਗੀ ਆ। ਕਿਸ ਨੂੰ 20 ਦੀ ਆ ਕਿਸ ਨੂੰ 25 ਦੀ ਆ ਕਿਸ ਨੂੰ ਅ 35 ਲੱਖ ਦੀ ਵੀ ਆ ਜੀ ਪਿੰਡ ਹੈ ਜੀ ਸੰਗਤਪੁਰਾ ਭੌਂਕੀ ਉੱਥੇ 60 ਲੱਖ ਰੁਪਏ ਦਾ ਟੈਂਕੀ ਦਾ ਹੈ ਜੀ 11 ਲੱਖ ਰੁਪਏ ਸੀਵਰੇਜ ਦਾ ਆ ਇੱਕ 3-3 ਲੱਖ ਮੈਂ ਪਹਿਲਾਂ 6 ਲੱਖ ਉਹ ਦੇ ਕੇ ਗਿਆ ਜਾਨੀ ਕਿ ਇੱਕੋ ਪਿੰਡ ਨੂੰ 80 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਆ ਪਿਛਲੇ ਇੱਕ ਇੱਕ ਕ੍ਰੇਡ ਸਾਲ ਦੇ ਵਿੱਚ ਜਾਰੀ ਹੋਈ ਸੀ ਸੋ ਬਹੁਤ ਸਾਡੇ ਮਨ ਦੇ ਵਿੱਚ ਵੀ ਚ ਆਇਆ ਜੀ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਸਾਰੇ ਕਰੀਏ ਔਰ 25 ਕਰੋੜ ਦੀਆਂ ਜਿਹੜੀਆਂ ਗ੍ਰਾਂਟਾਂ ਹੁਣ ਨਵੀਆਂ ਆ ਰਹੀਆਂ ਨੇ ਜੀ ਉਹ ਵੀ ਅਸਲੀ ਪਿੰਡ ਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ ਅਸੀਂ ਇਹ ਚੀਜ਼ ਦੇਖਦੇ ਆਏ ਹਾਂ ਕਿ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਉੱਪਰ ਹੀ ਵੋਟਾਂ ਪੈਂਦੀਆਂ ਰਹੀਆਂ ਨੇ ਜੀ ਹੋਰ ਵੀ ਗਰਾਂਟਾਂ ਜਿਹੜੀਆਂ ਨੇ ਜੀ ਉਹ ਜਲਦੀ ਜਾਰੀ ਕਰਾਂਗੇ ਸੋ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਅਸੀਂ ਜਿਵੇਂ ਆਪਾਂ ਕਹਿਣ ਦੇ ਵਿੱਚ ਹੀ ਹੈ ਕਿ ਪਿੰਡ ਸਵਰਗਾ ਪਰ ਸਵਰਗਾ ਅਸਲ ਚ ਬਣਾਉਣੇ ਹੈ ਜੀ ਇਹੀ ਕੋਸ਼ਿਸ਼ ਆ ਭਵੰਤਮਨ ਸਾਹਿਬ ਦਾ ਪਿੰਡ ਤਾਂ ਬਹੁਤ ਨੇ ਜੀ ਤਕਰੀਬਨ ਪਿਛਲੀ ਵਾਰੀ ਜਦੋਂ ਇਹ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਗਰਾਂਟਾਂ ਸੀ ਬਣੀਆਂ ਸੀਗੀਆਂ ਤਕਰੀਬਨ ਤੇ 3 ਕਰੋੜ ਰੁਪਏ ਦੀਆਂ ਗਰੰਟਾਂ ਪਹਿਲਾਂ ਵੰਡੀਆਂ ਸੀਗੀਆਂ ਬਾਕੀ ਆ ਹੁਣ ਜਿਵੇਂ ਪਿਛਲੇ ਪਿੰਡ 3 ਲੱਖ ਦੀ ਸੀਗੀ 8 ਲੱਖ ਦੀ ਹੈ ਇਸ ਤੋਂ ਬਾਅਦ ਨਿਰਮਾਣਾ ਪਿੰਡ ਜਾ ਰਹੀਆਂ ਸੀ ਤੇ ਹਰੇਕ ਹਫਤੇ ਅਸੀਂ ਉਦਘਾਟਨ ਜਿਹੜੇ ਕਰ ਰਹੇ ਕਿਉਂਕਿ ਇਹ ਪਹਿਲਾਂ ਗਰੰਟਾਂ ਮੈਂ ਆਪ ਪਿੰਡ ਦੇ ਵਿੱਚ ਇੱਥੇ ਵੰਡ ਕੇ ਗਿਆ ਸੀਗਾ ਔਰ ਕਈ ਪਿੰਡ ਦੇ ਵਿੱਚ ਇਹ ਅਫਵਾਹ ਜਿਹੜੀ ਫਲਾਉਂਦੇ ਆ ਮੈਂ ਤੁਹਾਡੇ ਜਿਹੜੇ ਦੱਸਣੀ ਚਾਹੁੰਦਾ ਕਿ ਇਹ ਤਾਂ ਜੀ ਕੇਂਦਰ ਸਰਕਾਰ ਦਾ ਜੀ ਸੈਂਟਰ ਦਾ ਪੈਸਾ ਇਹ ਸੈਂਟਰ ਦਾ ਨਹੀਂ ਜੀ ਇਹ ਸਾਡਾ ਪੈਸਾ ਜੀ ਸੈਂਟਰ ਦੀ ਕਿਹੜਾ ਉੱਥੇ ਮਸ਼ੀਨਾਂ ਲਾਈਆਂ ਨੇ ਪੈਸੇ ਛਾਪਣ ਦੀਆਂ ਜੀ ਸਟੇਟਾਂ ਤੋਂ ਪੈਸਾ ਜਾਂਦਾ ਅਸੀਂ ਜੇਕਰ ਪਿਆ ਦਿੰਦੇ ਆ ਤਾਂ 40 ਪੈਸੇ ਰੱਖ ਕੇ 60 ਪੈਸਾ ਨੂੰ ਵਾਪਸ ਕਰ ਦਿੰਦੇ ਆ ਜੀ ਉਹ ਸਾਡਾ ਹੀ ਪੈਸਾ ਜੀ ਉਹੀ ਪੈਸਾ ਜਿਹੜਾ ਜੀ ਆਉਂਦਾ ਔਰ ਉਹਦੇ ਵਿੱਚ ਪੰਜਾਬ ਸਰਕਾਰ ਆਪਣਾ ਹਿੱਸਾ ਪਾ ਕੇ ਡਿਵੈਲਪਮੈਂਟ ਜਿਹੜੀ ਕਰਦੀ ਦੇਖੋ ਪੰਚਾਇਤੀ ਚੋਣਾਂ ਕਦੇ ਵੀ ਹੋ ਸਕਦੀਆਂ ਨੇ ਔਰ ਇਹਦਾ ਕਦੇ ਵੀ ਐਲਾਨ ਹੋ ਸਕਦਾ ਔਰ ਆਫੀਸ਼ੀਅਲੀ ਤੌਰ ਤੇ ਅਨਾਉਂਸਮੈਂਟ ਹੋਣੀ ਬਾਕੀ ਹੈ ਬਾਕੀ ਅਸੀਂ ਪੂਰੀ ਤਰ੍ਹਾਂ ਤਿਆਰ ਆ ਜੀ ਔਰ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਜੋਸ਼ ਹੈ ਲੋਕ ਵੀ ਚਾਹੁੰਦੇ ਆ ਕਿ ਅਸੀਂ ਹੁਣ ਆਪਣਾ ਜਿਵੇਂ ਪਹਿਲਾਂ 2022 ਦੇ ਵਿੱਚ ਬਦਲ ਕੀਤਾ 92 ਐਮਐਲਏ ਜਿਤਾਏ ਡੈਮੋਕ੍ਰੇਸੀ ਦੀ ਅਸਲ ਜੜਾ ਜੀ ਉਹ ਹੈ ਜੀ ਪਿੰਡ ਦੀ ਪੰਚਾਇਤ ਪੰਚ ਤੇ ਸਰਪੰਚ ਉਹ ਹੁਣ ਜਿਹੜਾ ਜੀ ਹੁਣ ਨਵੇਂ ਸਿਰਿਓਂ ਸਾਰਾ ਲਿਖਣ ਦਾ ਸਮਾਂ ਆ ਗਿਆ ਮੈਂ ਉਮੀਦ ਕਰਦਾ ਪੂਰੇ ਪੰਜਾਬ ਦੇ ਜਿਹੜੇ 13000 ਤੋਂ ਵੱਧ ਪਿੰਡ ਨੇ ਉਹਦੇ ਵਿੱਚ ਲੋਕ ਸਮਝਦਾਰ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਵਾਸਤੇ ਚੰਗੇ ਲੋਕਾਂ ਨੂੰ ਮੌਕਾ ਦੇਣ